पिकली अमेरिका जाना चाहूंगा सी अति इस दिन उसने दो किले पहली भी बेच देती हालांकि उसके चाचा इस बारे कुछ भी कहीं तैयार नहीं पर पिंड के का सरपंच भगवान सिंह ने दसा कि गुरपाल सिंह सोनाली का ट्रैक्टर में चंदी पली नौकरी भी छाड़ देती एजेंट ने पैंतालीस लाख लेके मेक्सिको ਪੇਛੇ ਤਾਂ ਤੇ ਉਥੋਂ ਡੰਕੀ ਲਗਾ ਕੇ ਅਮਰੀਕਾ ਗਿਆ ਤੇ ਉਥੇ ਫੜਿਆ ਗਿਆ 10.25 ਦਿਨ ਤੋਂ ਉਥੇ ਕੈਂਪ ਵਿਸ ਸੀ ਅਤੇ ਅੱਜ ਰਿਪੋਰਟ ਹੋ ਕੇ ਵਾਪਸ ਆ ਰਿਹਾ ਹੈ ਮੇਰਾ ਨਾਂ ਭਗਵੰਤ ਸਿੰਘ ਸਾਬ ਦਾ ਸਰਪੰਚ ਰਾਜੂ ਵਿੱਲਾ ਜੀ ਇਹ ਸਾਡੇ ਬਿਲਕੁਲ ਗਵੰਡੀ ਗੁਰਪਾਲ ਸਿੰਘ son of ਗਰਦਿਆਲ ਸਿੰਘ ਵਾਸੀ ਰਾਜੂ ਵਿੱਲਾ ਜੋ 31 15 ਅਕਤੂਬਰ ਨੂੰ ਘਰੋਂ ਗਿਆ ਸੀ ਇਹ ਜਿੱਦਾਂ ਜਿੱਦਾਂ ਏਜੰਡ ਨੇ ਕਿਹਾ ਸੀ ਵੀ ਡਾਇਰੈਕਟ ਫਲੈਟ ਕਰਾਵਾਂਗੇ ਤੈਨੂੰ ਅਮਰੀਕਾ ਪਹੁੰਚਾਵਾਂਗੇ ਕਰੀਬ ਨੇ 42 ਲੱਖ ਰੁਪਏ ਦਿੱਤਾ ਇਹਨੂੰ ਉਹਨੇ ਜੰਗਲਾਂ ਦੇ ਪਨਾਮਾ ਦੇ ਜੰਗਲਾਂ ਦੇ ਹੁੰਦੇ ਹੋਇਆ ਤੁਰ ਤੁਰ ਕੇ ਖੱਪ ਖੱਪ ਕੇ ਮੈਕਸੀਕੋ ਪਹੁੰਚਾ ਤੇ ਕਰੀਬ ਲਗਭਗ ਅਜ 25 ਦਿਨ ਪਹਿਲਾਂ ਇਹ ਕੈਂਪ ਚ ਵੜਿਆ ਸੀਗਾ ਤੇ ਉਹ ਅਮਰੀਕਾ ਸਰਕਾਰ ਨੇ ਇਹਨੂੰ ਰਿਪੋਰਟ ਕਰਤਾ ਅੱਜ ਸਾਨੂੰ ਵੀ ਪ੍ਰੈਸ ਤੋਂ ਪਤਾ ਲੱਗਾ ਜਾਂ ਸੀਆਈਡੀ ਤੋਂ ਪਤਾ ਲੱਗਾ ਵੀ ਇਹ ਰਾਤ ਉੱਤਰ ਜਾਵਾ ਇਹ ਅਸੀਂ ਬਹੁਤ ਮੰਦਭਾਗੀ ਗੱਲ ਹੋਈ ਹੈ ਜੀ ਬਹੁਤ ਗਰੀਬ ਪਰਿਵਾਰ ਆ ਅਸੀਂ ਸਰਕਾਰ ਅੱਗੇ ਉਹ ਬੇਨਤੀ ਕਰਾਂਗੇ ਵੀ ਇਹਨੂੰ ਇਹਦਾ ਜਿਹੜਾ ਬੰਦਾ ਹੱਕ ਆ ਏਜੰਡਾ ਤੇ ਕਾਰਵਾਈ ਕਰਕੇ ਤੇ ਪੈਸੇ ਦੁਆਏ ਜਾਣ ਤੇ ਇਹੀ ਕਾਹ ਜੀ ਪਰਵਾਜ਼ ਕੋਣ ਕੋਣ ਹੈਗਾ ਉਹਨਾਂ ਦੇ ਇਹਨਾਂ ਦੇ ਮਦਰ ਦੀ ਪਹਿਲਾਂ ਡੈਥ ਹੋ ਚੁੱਕੀ ਹੈ ਜੀ ਫਾਦਰ ਸਾਹਿਬ ਦੀ ਡੈਥ ਹੋ ਚੁੱਕੀ ਹੈ ਇਹ ਦੋਨੇ ਭਰਾ ਨੇ ਇਹਨਾਂ ਦੀ ਤਿੰਨ ਭੈਣਾਂ ਨੇ ਉਹ ਇਹਨਾਂ ਪਹਿਲਾਂ ਵਿਆਹ ਦਿੱਤੀਆਂ ਨੇ ਤੇ ਦੋਨੇ ਭਰਾ ਅਜੇ ਕੁਆਰੇ ਨੇ ਵਿਚਾਰੇ ਤੇ ਮਿਹਨਤ ਕਰਨ ਦੇ ਚੱਕਰ ਜੀ ਵਿਚਾਰੇ ਫਸ ਚੁੱਕੇ ਆ ਜੀ ਛੋਟੇ ਭਰਾ ਕੋ ਚਲਾ ਜੀ ਛੋਟਾ ਭਰਾ ਦਾ ਪਹਿਲਾਂ 2 ਸਾਲ ਅਮਰੀਕਾ ਗਿਆ ਜੀ ਉਹਦੇ ਕੋਲ ਜਾ ਰਿਹਾ ਸੀ ਇਹ ਮੁੰਡੇ ਨੇ ਇੰਜੀਨੀਅਰਿੰਗ ਕੀਤੀ ਆ ਸਰਵਿਸ ਕਰਦਾ ਸੀ ਪ੍ਰਾਈਵੇਟ ਇੱਥੇ ਸੋਨਾਲਿਕਾ ਏਜੰਸੀ ਚ ਤੇ ਇਹ ਹੁਣ ਆਸ ਤਰੀਕੇ ਨਾਲ ਫਸ ਗਿਆ ਜੀ ਗਲਤ ਤਰੀਕਾ ਜੀ ਸਾਡੇ ਲੋਕਾਂ ਨੂੰ ਵੀ ਗਰੇਜ ਕਰਨਾ ਚਾਹੀਦਾ ਬੱਚਿਆਂ ਨੂੰ ਪੜਾ ਕੇ ਸਟੱਡੀ ਵੀਜ਼ਾ ਲਵਾਓ ਜੇ ਕੋਈ ਸਟੱਡੀ ਕਰਾਉਣੀ ਹੈ ਉਸ ਤਰੀਕੇ ਨਾਲ ਲੀਗਲ ਤਰੀਕੇ ਨਾਲ ਲਵਾਓ ਇਹਦੇ ਵਿੱਚ ਕਿਤੇ ਨਾ ਕਿਤੇ ਅਸੀਂ ਵੀ ਭਾਗੀਦਾਰ ਆਂ ਵੀ ਨਹੀਂ ਕਰਉਣਾ ਚਾਹੀਦਾ ਤੇ ਜੋ ਫਸ ਜਾਂਦੇ ਨੇ ਤੇ ਫੇਰ ਆਪਾਂ ਚਲੋ ਇਹੋ ਦਿਖਾਰੇ ਦਾ ਨਿਆਂ ਹੋਈ ਹੈ ਵੀ 2 ਕਿਲੋ ਜ਼ਮੀਨ ਵੇਚ ਕੇ ਗਿਆ ਜੋ ਏਜੰਟ ਤੇ ਸਰਕਾਰ ਬੰਦ ਕਾਰਵਾਈ ਕਰੇ ਇਹਨੂੰ ਪੈਸੇ ਦੁਵਾਏ